ਬਹੁਤ ਸਾਰੀਆਂ ਡੌਲਾਂ ਹੁਣ ਦੇਖਦਾ ਵੱਢੀਆਂ ਪਈਆਂ ਨੇ। ਇੱਥੇ ਇੱਕ ਕਿਸਾਨ ਨੇ ਕੱਲ ਸ਼ਾਮ ਨੂੰ ਵੱਢੀ ਹੈ। ਮੰਡੀ ਦੀ ਸਫਾਈ ਹੋਣ ਕਰਕੇ ਉਹ ਮੰਡੀ ਦੇ ਵਿੱਚ ਝੋਨਾ ਨਹੀਂ ਲੈ ਕੇ ਆਇਆ ਤੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਪੀਣ ਨੂੰ, ਨਾ ਕੋਈ ਲਾਈਟ ਦਾ ਪ੍ਰਬੰਧ ਹੈ। ਇਸ ਕਰਕੇ ਗੱਪਾਂ ਤੋਂ ਬਿਨਾਂ, ਜਿਵੇਂ ਭਗਵੰਤ ਮਾਨ ਗੱਪ ਮਾਰਦਾ, ਉਵੇਂ ਥੱਲੇ ਜਿਹੜੇ ਚੇਲੇ ਬਾਲ ਕੇ ਆ ਸਾਡੇ ਮਾਨਸਾ ਜ਼ਿਲ੍ਹੇ ਦੇ, ਉਹ ਵੀ ਗੱਪ ਮਾਰਦੇ ਆ।
ਅੱਜ ਮਾਰਕੀਟ ਕਮੇਟੀ ਵਾਲੀ ਦੀ ਅਸੀਂ ਲੱਖਾਂ ਰੁਪਇਆ ਫੀਸ ਭਰਦੇ ਹਾਂ ਜਿਹੜੀ, ਉਹਦੇ ਵੱਲੋਂ ਪਾਣੀ ਦਾ ਕੋਈ ਪ੍ਰਬੰਧ ਨਹੀਂ, ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਕਿਸੇ ਪ੍ਰਕਾਰ ਦਾ ਕੋਈ ਸ਼ੈੱਡ ਨਹੀਂ।
GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਅਪਡੇਟ ਦੇ ਰਿਹਾਂਗੇ, ਅੱਜ ਅਸੀਂ ਸਿਖਰ ਦੁਪਹਿਰੇ ਇਹਨਾਂ ਨੂੰ ਦਿਖਾਉਣ ਵਾਸਤੇ ਇੱਕ ਸੱਚਾਈ ਗਰਾਊਂਡ ਜ਼ੀਰੋ ਤੇ ਪਹੁੰਚੇ ਹੋਏ ਹਾਂ। ਸਮੁੱਚੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਸਰਦਾਰ ਬੂਟਾ ਸਿੰਘ ਬੁਰਜਗੁੱਲਰਾਂ ਦੀ ਟੀਮ, GallBaat Tv ਦੀ ਟੀਮ, ਹੋਰ ਵੀ ਜਿਹੜੇ ਬੁੱਧੀਜੀਵੀ ਸਾਡੇ ਨਾਲ ਨੇ। ਮਾਰਕੀਟ ਕਮੇਟੀ ਭੀਖੀ ਅਧੀਨ ਪੈਂਦੀ ਅਨਾਜ ਮੰਡੀ ਫਾਫੜੇ ਭਾਈਕੇ, ਫਾਫੜੇ ਭਾਈਕੇ ਦੀ ਪਵਿੱਤਰ ਧਰਤੀ ਤੇ ਖੜਿਆਂਗੇ, ਜਿੱਥੇ ਕੂੜਾ ਕਰਕਟ ਉਵੇਂ ਹੀ ਨਜ਼ਰ ਆਉਂਦਾ ਹੈਗਾ। ਬਹੁਤ ਸਾਰੇ ਜਿਹੜੇ ਬੁੱਧੀਜੀਵੀ ਆਗੂ ਸਾਡੇ ਨਾਲ ਨੇ। ਲਗਭਗ 26 ਤਰੀਕ ਹੈ, 11 ਵੱਜਣ ਦੇ ਜਿਹੜਾ ਟਾਈਮ ਹੈਗਾ। ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਮੌਜੂਦ ਨੇ। ਆਪਾਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਧਾਨ ਜੀ, ਕਿਵੇਂ ਦੇਖਦੇ ਹੋਗੇ ਤੁਸੀਂ ਜਿਹੜਾ ਹੂਲਾ ਫੱਕਿਆ ਹੈਗਾ ਕਿ ਸਿਖਰ ਦੁਪਹਿਰੇ ਸੂਰਜ ਚੜ੍ਹਿਆ ਹੋਇਆ ਹੈ, ਕੀ ਇਹਨਾਂ ਨੂੰ ਕੂੜਾ ਕਰਕਟ ਦੀ ਜੇ, ਕੀ ਕਹਿਣਾ ਚਾਹੋਗੇ?
ਅੱਜ ਸਾਡੀ ਲਗਾਤਾਰ ਤੀਜਾ ਦਿਨ ਹੋ ਗਿਆ ਸਰਕਾਰ ਨੂੰ ਵੀ ਇਹ ਜਿਹੜੀ ਸਫਾਈ ਕੀਤੀ ਜਾਵੇ, ਪਰ ਚੁੱਪ ਹੈ। ਬਹੁਤ ਸਾਰੀਆਂ ਡੌਲਾਂ ਹੁਣ ਦੇਖਦਾ ਵੱਢੀਆਂ ਪਈਆਂ ਨੇ। ਇੱਥੇ ਇੱਕ ਕਿਸਾਨ ਨੇ ਕੱਲ ਸ਼ਾਮ ਨੂੰ ਵੱਢੀ ਹੈ। ਮੰਡੀ ਦੀ ਸਫਾਈ ਹੋਣ ਕਰਕੇ ਉਹ ਮੰਡੀ ਦੇ ਵਿੱਚ ਝੋਨਾ ਨਹੀਂ ਲੈ ਕੇ ਆਇਆ। ਤੇ ਉਧਰੋਂ ਸਾਡੀ ਜਿਹੜੀ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਲੀਡਰ ਆਮ ਪਾਰਟੀ ਦੇ, ਉਹ ਰੋਜ਼ ਗੱਪ ਮਾਰਦੇ ਆ, ਕਹਿੰਦੇ 15 ਤਰੀਕ ਤੋਂ ਸਾਰੀਆਂ ਮੰਡੀਆਂ ਸਫਾਈ ਨੇ। ਅੱਜ ਅਸੀਂ ਖੜੇ ਆ ਫਾਫੜਿਆਂ ਦੇ ਵਿੱਚ, ਦੇਖ ਲਓ ਕੋਈ ਵੀ ਖੱਬਲ ਖੜਾ ਕਿੱਥੇ, ਨਿਰਾ ਗੋਹਾ ਪਿਆ ਹੈਗਾ, ਵਾਧੂ ਇੱਟਾਂ ਵੱਟਾਂ ਪਏ ਨੇ, ਰੋੜੇ ਪਏ ਨੇ ਇਹਦੇ 'ਚ, ਤੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਪੀਣ ਨੂੰ, ਨਾ ਕੋਈ ਲਾਈਟ ਦਾ ਪ੍ਰਬੰਧ ਹੈ। ਇਸ ਕਰਕੇ ਗੱਪਾਂ ਤੋਂ ਬਿਨਾਂ, ਜਿਵੇਂ ਭਗਵੰਤ ਮਾਨ ਗੱਪ ਮਾਰਦਾ, ਉਵੇਂ ਥੱਲੇ ਜਿਹੜੇ ਚੇਲੇ ਬਾਲ ਕੇ ਆ ਸਾਡੇ ਮਾਨਸਾ ਜ਼ਿਲ੍ਹੇ ਦੇ, ਉਹ ਵੀ ਗੱਪ ਮਾਰਦੇ ਆ। ਇਸ ਕਰਕੇ ਅਸੀਂ ਲਗਾਤਾਰ ਤੀਜਾ ਦਿਨ ਹੋ ਗਿਆ ਸਾਨੂੰ ਮਾਨਸਾ ਜ਼ਿਲ੍ਹੇ ਦੇ ਫਿਰਦਿਆਂ ਨੂੰ, ਤੇ ਅੱਜ ਵੀ ਸਾਰੇ ਜਾਵਾਂਗੇ ਤੇ ਅੱਜ ਅਸੀਂ ਇਸ ਤੋਂ ਬਾਅਦ ਐਲਾਨ ਵੀ ਕਰਾਂਗੇ ਇਹਨਾਂ ਦੇ ਜਿਹੜੇ ਗੱਪ ਮਾਰੇ ਐ, ਇਹਨਾਂ ਦੇ ਜਿਹੜਾ ਚਿਹਰਾ ਮੋਹਰਾ ਨੰਗਾ ਕਰਾਂਗੇ ਲੋਕਾਂ ਦੇ ਸਾਹਮਣੇ। ਉਹਦੇ 'ਚ ਅਸੀਂ ਗਾਹਾਂ ਇਹਨਾਂ ਦਾ ਕੋਈ ਦਫ਼ਤਰ ਘੇਰਨ ਵਾਸਤੇ ਮਜਬੂਰ ਹੋਵਾਂਗੇ। 28 ਲੱਖ ਰੁਪਈਆ ਘੱਟ ਤੋਂ ਘੱਟ ਇਹਨਾਂ ਦਾ ਖਾ ਗਿਆ, 1 ਲੱਖ ਰੁਪਈਏ ਨਾਲ ਪੂਰਤੀ ਕਰਨਗੇ, ਸਾਨੂੰ ਪਤਾ ਇਹ। ਸਾਰੀ ਕਿਸਾਨਾਂ ਨੇ ਸਫਾਈ ਕਰਨੀ, ਅਸੀਂ ਕਹਿੰਦਾ ਕਿਸਾਨ ਸਫਾਈ ਕਰ ਲੈਣਗੇ, ਪਰ ਜਿਹੜਾ ਲੋਕਾਂ ਦਾ ਪੈਸਾ 28 ਲੱਖ ਰੁਪਈਆ ਘਟਾਰ ਮਾਰ ਗਏ ਇੱਥੋਂ ਦੇ ਰਾਜਕਰਤਾ ਲੋਕ, ਉਹਨਾਂ ਦਾ ਪਰਦਾਫਾਸ਼ ਕਰਾਂਗੇ।
ਪ੍ਰਧਾਨ ਜੀ, ਸੈਟੇਲਾਈਟ ਤੇ ਜਿਹੜਾ ਕਿਸਾਨਾਂ ਦਾ ਧੂੰਆਂ ਹੈ ਉਹ ਵੀ ਦਿਖ ਜੂ, ਡੀਸੀ ਸਾਹਿਬ ਵੱਲੋਂ ਵੀ ਮੀਟਿੰਗਾਂ ਕੀਤੀਆਂ ਜਾਂਦੀਆਂ ਨੇਗੀਆਂ, ਕਿਸਾਨ ਸਾਥ ਦੇਣ ਨੂੰ ਵੀ ਤਿਆਰ ਨੇ, ਪਰ ਆ ਮੰਡੀ ਦੇ ਵਿੱਚ ਜਿਹੜਾ ਕੂੜਾ ਕਰਕਟ ਪਿਆ ਹੈਗਾ ਜਾਂ ਜਿਹੜੇ ਕਿਸਾਨਾਂ ਦੇ ਡੇਂਗੂ ਨਾਲ ਸੈੱਲ ਘਟਣਗੇ, ਬਹੁਤ ਸਾਰੇ ਕਿਸਾਨਾਂ ਦੀ ਇੱਥੇ ਜਿਹੜੀ ਮੌਤ ਵੀ ਹੋਣੀ ਹੈ, ਉਹ ਇਹਨਾਂ ਨੂੰ ਦਿਖਾਈ ਨਹੀਂ ਦੇਣਾ, ਕੀ ਕਹਿਣਾ ਚਾਹੋਗੇ?
ਇਹ ਅਸੀਂ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਵੀ ਝੋਨਾ ਲਾਉਣ ਦਾ ਜਿਹੜਾ ਐਲਾਨ ਹੈ 1 ਜੂਨ ਤੋਂ ਕੀਤਾ ਜਾਵੇ, ਇਸੇ ਤਰ੍ਹਾਂ ਹੀ ਸਰਕਾਰ ਜਿਹੜੇ ਦਮਗਜੇ ਮਾਰਦੀ ਹੈ ਕਿ 15 ਸਤੰਬਰ ਤੋਂ ਅਸੀਂ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਕਰਤੀ। ਆਹ ਆਪਾਂ ਦੇਖ ਰਹੇ ਹਾਂ ਫਫੜਿਆਂ ਦੀ ਮੰਡੀ ਦੇ ਵਿੱਚ ਕੋਈ ਢੇਰੀ ਨਹੀਂ ਆਈ। ਮਾਰਕੀਟ ਕਮੇਟੀ ਨੇ ਪ੍ਰਬੰਧ ਕਰਨੇ ਹੁੰਦੇ ਨੇ, ਇੱਥੇ ਬਾਰਦਾਨੇ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਮਾਰਕੀਟ ਕਮੇਟੀ ਦਾ ਰਜਿਸਟਰ ਹੋਣਾ ਚਾਹੀਦਾ ਹੈ, ਤਾਂ ਹੀ ਕਿਸਾਨ ਆ ਜਿਹੜਾ ਆਪਣਾ ਝੋਨਾ ਮੰਡੀਆਂ ਦੇ ਵਿੱਚ ਲੈ ਕੇ ਆਊਗਾ। ਫਿਰ ਜਦੋਂ ਕੋਈ ਇੱਥੇ ਪ੍ਰਬੰਧ ਨਹੀਂ ਹੁੰਦੇ ਤਾਂ ਕਿਸਾਨ ਨੇ ਜਿਹੜੇ ਟਾਮਾ ਟਾਮਾ ਝੋਨਾ ਜਿਹੜਾ ਵੱਢ ਰਿਹਾ ਹੈ, ਉਹਨੂੰ ਸੈਲਰਾਂ ਦੇ ਵਿੱਚ ਜਾਂ ਆਪਣਾ ਗੋਦਾਮਾਂ ਦੇ ਵਿੱਚ ਲੁਟਾ ਕੇ ਕਿਸਾਨ ਵਾਪਸ ਮੁੜ ਕੇ ਆਉਂਦਾ ਹੈ। ਸਰਕਾਰ ਦੇ ਜਿਹੜੇ ਵਾਅਦੇ ਨੇ ਇਹ ਬਿਲਕੁਲ ਖੋਖਲੇ ਨੇ। ਅੱਜ ਮਾਰਕੀਟ ਕਮੇਟੀ ਵਾਲੀ ਦੀ ਅਸੀਂ ਲੱਖਾਂ ਰੁਪਇਆ ਫੀਸ ਭਰਦੇ ਹਾਂ ਜਿਹੜੀ, ਉਹਦੇ ਵੱਲੋਂ ਪਾਣੀ ਦਾ ਕੋਈ ਪ੍ਰਬੰਧ ਨਹੀਂ, ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਕਿਸੇ ਪ੍ਰਕਾਰ ਦਾ ਕੋਈ ਸ਼ੈੱਡ ਨਹੀਂ। ਇੱਥੇ ਆਵੇ ਸਰਕਾਰ ਦਾ ਰਜਿਸਟਰ ਹੋਵੇ, ਮਾਰਕੀਟ ਕਮੇਟੀ ਦਰਜ ਕਰੇ, ਕਿਸਾਨਾਂ ਦੀਆਂ ਢੇਰੀਆਂ ਲਾਹਣ, ਤਾਂ ਹੀ ਕਿਸਾਨ ਆ ਜਿਹੜਾ ਜਿੰਨਾ ਚਿਰ ਇੱਥੇ ਪੂਰੇ ਪ੍ਰਬੰਧ ਨਹੀਂ ਹੁੰਦੇ ਓਨਾ ਚਿਰ ਢੇਰੀ ਆ ਮੰਡੀ ਦੇ ਵਿੱਚ ਲੈ ਕੇ ਨਹੀਂ ਆਉਂਦਾ, ਕਿਉਂਕਿ ਅਵਾਰਾ ਪਸ਼ੂ ਨੇ ਮੰਡੀ ਦੇ ਵਿੱਚ ਆ ਜਿਹੜਾ ਸਾਰਾ ਘੱਟਾ ਮਿੱਟੀ ਖਿਲਰਿਆ ਪਿਆ ਹੋਇਆ, ਲਾਈਟ ਦਾ ਕੋਈ ਪ੍ਰਬੰਧ ਨਹੀਂ। ਇਸ ਕਰਕੇ ਕਿਸਾਨ ਆ ਜਿਹੜਾ ਉਹ ਸਸਤੇ ਭਾਅ ਤੇ ਆਪਦੀ ਜਿਹੜਾ ਝੋਨਾ ਸੈਲਰਾਂ ਦੇ ਵਿੱਚ ਜਾਂ ਸਿੱਧੇ ਲਟਾ ਕੇ ਆ ਜਾਂਦਾ ਹੈ, ਕਿਉਂਕਿ ਸਰਕਾਰ ਆ ਜਿੰਨਾ ਚਿਰ ਸੈਲਰਾਂ ਨਾਲ ਜਾਂ ਆੜ੍ਹਤੀਆਂ ਨਾਲ ਜਾਂ ਇੱਥੋਂ ਦੇ ਜਿਹੜੇ ਏਜੰਸੀਆਂ ਨੇ ਉਹਨਾਂ ਨਾਲ ਐਗਰੀਮੈਂਟ ਨਹੀਂ ਹੁੰਦਾ, ਉਹਨਾਂ ਨਾਲ ਸਿੱਧਾ ਰਾਹ ਪੱਧਰਾ ਨਹੀਂ ਹੁੰਦਾ, ਓਨਾ ਚਿਰ ਕਿਸਾਨ ਦੀ ਲੁੱਟ ਆ ਜਿਹੜੀ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। ਸਰਕਾਰ ਧਿਆਨ ਦੇਵੇ ਕਿ ਪਿਛਲੇ ਵਾਰੀ ਵੀ ਇਹਨਾਂ ਨੇ ਪੂਰਾ ਜ਼ਿਆਦਾ ਰੌਲਾ ਪਾਇਆ ਸੀਗਾ ਕਿ 26 ਦਾ ਜਿਹੜਾ ਚੌਲ ਹੈ 62 ਕਿਲੋ ਨਿਕਲਦਾ ਹੈ। ਉਹ ਸਰਕਾਰ ਨੇ ਜਦੋਂ ਚੌਲ ਸਾਰੇ ਵਿਕ ਗਏ ਉਦੋਂ ਬਾਅਦ ਹੀ 67 ਕਿਲੋ ਦਾ ਜਿਹੜਾ ਕੱਢ ਕੇ ਦਿਖਾਇਆ। ਸਰਕਾਰ ਹੁਣੀ ਅਗਾਊਂ ਪ੍ਰਬੰਧ ਕਰੇ ਸਾਰੇ ਜਿੰਨੇ ਵੀ ਬਣਦੇ ਨੇ ਮੰਡੀਆਂ ਦੇ ਵਿੱਚ, ਓਨਾ ਚਿਰ ਕਿਸਾਨ ਦੀ ਲੁੱਟ ਆ ਜਿਹੜੀ ਹੁੰਦੀ ਰਹੂਗੀ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸਾਨਾਂ ਦੀ ਇਸ ਤਰ੍ਹਾਂ ਲੁੱਟ ਬਰਕਰਾਰ ਰਹੀ ਤਾਂ ਅੰਦੋਲਨ ਛੇੜਾਂਗੇ ਪੰਜਾਬ ਪੱਧਰਾ। ਸਰਕਾਰ ਨੂੰ ਇਹ ਲਿਖ ਲੈਣਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਪੰਜਾਬ ਦਾ ਜਿਹੜਾ 4 ਲੱਖ ਦੇ ਲਗਭਗ ਏਕੜ ਹੈ ਜਿਹੜੀ ਹੜ੍ਹਾਂ ਦੀ ਭੇਟ ਚੜ੍ਹ ਗਈ, ਜਿਹੜੀ ਰਹਿੰਦੀ ਹੈ ਕਿਸਾਨਾਂ ਦੀ ਝੋਨਾ ਹੈ ਉਹ ਸਰਕਾਰ ਤੇ ਇੱਥੋਂ ਸੈਲਰ ਮਾਲਕ ਮਿਲ ਕੇ ਲੁੱਟਣ ਨਾ, ਅਸੀਂ ਇਹ ਚੇਤਾਵਨੀ ਦਿੰਦੇ ਹਾਂ ਅੱਜ ਦੀ ਸਰਕਾਰ ਨੂੰ।
ਪ੍ਰਧਾਨ ਜੀ, ਇਹ ਕਿੱਥੇ ਕਿੱਥੇ ਜਿਹੜਾ ਕੂੜਾ ਕਰਕਟ ਪਿਆ ਹੈ, ਸਮੁੱਚੀ ਟੀਮ ਦੇ ਨਾਲ ਮਾੜਾ ਜਿਹਾ ਉਹ ਵੀ ਦਿਖਾ ਦਿਓ।
ਕੱਲ੍ਹ ਵੀ ਅਸੀਂ ਲਗਾਤਾਰ ਚਾਰ ਪੰਜ ਪਿੰਡਾਂ ਦੇ ਵਿੱਚ ਗਏ ਆ। 23 ਮੰਡੀਆਂ ਨੇ ਇਹ, ਜੇ ਕਹਿ ਦਈਏ ਕੱਲੀ ਮਾਨਸਾ ਬਲਾਕ ਦੀਆਂ। ਆਹ ਦੇਖੋ ਨਿਰਾ ਗੋਹਾ ਤੇ ਗੰਦਗੀ ਹੈ। ਹੁਣ ਝੋਨਾ ਜਿਹੜਾ ਸਿਉਣੇ ਵਰਗਾ 6 ਮਹੀਨਿਆਂ ਦੇ ਵਿੱਚ ਝੋਨਾ ਪਾਲਿਆ ਕਿਸਾਨਾਂ ਨੇ, ਉਹ ਆ ਗੰਦ ਦੇ ਵਿੱਚ ਲਾਹੂਗਾ, ਪੁੱਛਣ ਵਾਲਾ ਹੋਵੇ। 23 ਮੰਡੀਆਂ ਨੇਗੀਆਂ ਮਾਨਸਾ ਬਲਾਕ ਦੇ ਵਿੱਚ ਤੇ 23 ਦੀਆਂ 23 ਮੰਡੀਆਂ 'ਚ ਇੱਕ ਮੰਡੀ ਵੀ ਨਹੀਂ ਹੈਗੀ ਵੀ ਜਿੱਥੇ ਇਹਨਾਂ ਨੇ ਕਿਤੇ ਜਾ ਕੇ ਕੋਈ ਕਿਸੇ ਮਜ਼ਦੂਰ ਨੂੰ 2 ਰੁਪਈਏ ਦੇ ਕੇ ਕੋਈ ਝਾੜੂ ਮਰਵਾਤਾ ਹੋਵੇ। ਇਸ ਗੱਲ ਇਦੂੰ ਨਿਕੰਮੀ, ਇਦੂੰ ਘਟੀਆ ਗੱਲ ਕੋਈ ਨਹੀਂ ਹੈਗੀ। ਤੇ ਲੋਕ ਝੋਨਾ ਵੱਢੀ ਜਾਂਦੇ ਆ, ਜਿਹੜੇ ਇਹਨਾਂ ਦੇ ਪ੍ਰਾਈਵੇਟ ਸੈਲਰ ਵਾਲੇ ਨੇ ਉਹ ਚਹੇਤੇ ਨੇ, ਉਹਨਾਂ ਨੂੰ ਲੁੱਟ ਕਰਾਉਣ ਵਾਸਤੇ ਹੁਣ ਤੋਂ ਲੁੱਟ ਸ਼ੁਰੂ ਹੋ ਗਈ ਹੈ। ਝੋਨਾ ਵੱਢਣ ਤੋਂ ਪਹਿਲਾਂ ਜਿੰਨਾ ਚਿਰ ਝੋਨਾ ਚੱਕਿਆ ਨਹੀਂ ਜਾਂਦਾ ਓਨਾ ਚਿਰ ਸੈਲਰ ਮਾਲਕਾਂ ਨੂੰ ਲੁੱਟ ਕਰਾਉਣ ਦੇ ਵਾਸਤੇ ਇਹ ਸਾਡੀ ਪੰਜਾਬ ਸਰਕਾਰ ਪੱਬਾਂ ਭਾਰ ਹੋ ਰਹੀ ਹੈ।
ਤਸਵੀਰਾਂ ਜਿਹੜੀਆਂ ਮਾਨਸਾ ਜ਼ਿਲ੍ਹੇ ਦੇ ਪਿੰਡ ਫਾਫੜੇ ਭਾਈਕੇ ਦੀਆਂ ਨੇਗੀਆਂ। GallBaat Tv ਦੀ ਵਿਸ਼ੇਸ਼ ਰਿਪੋਰਟ, ਫਾਫੜੇ ਭਾਈਕੇ, ਮਾਨਸਾ।